Hoshiarpur ਦੀ ਤਹਿਸੀਲ ਮੁਕੇਰੀਆਂ ਅਧੀਨ ਪੈਂਦੇ ਪਿੰਡ ਉਮਰਪੁਰ 'ਚ ਇੱਕ ਕਿਸਾਨ ਦੀ ਮੋਟਰ ਤੇ ਲੱਗੇ ਟਰਾਂਸਫਾਰਮਰ ਅੰਦਰੋਂ ਚੋਰਾਂ ਵੱਲੋਂ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ, ਜਿਸ ਕਾਰਨ ਕਿਸਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਿਨਾਂ ਟਰਾਂਸਫਾਰਮਰ ਤੋਂ ਮੋਟਰ ਨਾ ਚੱਲਣ ਕਾਰਨ ਕਿਸਾਨ ਦੀ ਫਸਲ ਦਾ ਵੀ ਨੁਕਸਾਨ ਹੋ ਰਿਹਾ ਹੈ। ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਗੁਰਦੀਪ ਸਿੰਘ ਨੇ ਦੱਸਿਆ ਕਿ ਉਸ ਦੇ ਖੇਤ ਪਿੰਡ ਉਮਰਪੁਰ ਨਜ਼ਦੀਕ ਹੀ ਨੇ ਤੇ ਨਾਲ ਹੀ ਉਸ ਦੀ ਮੋਟਰ ਦਾ ਟਰਾਂਸਫਾਰਮਰ ਵੀ ਲੱਗਿਆ ਹੋਇਆ ਹੈ। ਉਹਨਾਂ ਦੱਸਿਆ ਕਿ ਅਣਪਛਾਤੇ ਚੋਰਾਂ ਵੱਲੋਂ ਪਹਿਲਾਂ ਟਰਾਂਸਫਾਰਮਰ ਖੋਲ੍ਹਿਆ ਗਿਆ ਤੇ ਫਿਰ ਉਸ ਵਿੱਚੋਂ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ, ਜਿਸ ਕਾਰਨ ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਦੱਸਿਆ ਕਿ ਉਹਨਾਂ ਨੂੰ ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਉਹ ਸਵੇਰੇ ਆਪਣੇ ਖੇਤਾਂ 'ਚ ਕੰਮ ਕਰਨ ਲਈ ਗਏ। ਪੀੜਤ ਕਿਸਾਨ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਸ ਦੀ ਹਵੇਲੀ 'ਚੋਂ ਚੋਰਾਂ ਵੱਲੋਂ ਪਸ਼ੂ ਚੋਰੀ ਕਰ ਲਏ ਗਏ ਸੀ ਤੇ ਇਸ ਤੋਂ ਇਲਾਵਾ ਮੋਟਰ ਦਾ ਇੰਜਣ ਵੀ ਚੋਰੀ ਕਰ ਲਿਆ ਗਿਆ ਸੀ, ਜਿਸ ਦਾ ਕਿ ਅੱਜ ਤੱਕ mukeriyan police ਮੌਕਾ ਤੱਕ ਵੀ ਵੇਖਣ ਨਹੀਂ ਆਈ। ਇਸ ਮੌਕੇ ਪੀੜਤ ਕਿਸਾਨ ਤੇ ਉਸ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਗੁਹਾਰ ਲਗਾਉਂਦਿਆਂ ਹੋਇਆਂ ਉਸ ਦਾ ਸਮਾਨ ਬਰਾਮਦ ਕਰਨ ਦੀ ਅਪੀਲ ਕੀਤੀ ਹੈ।
ਜੀਤ ਕੌਰ।
ਸਰਬਜੀਤ ਜੀ, ਇਹ ਕੀ ਹੋਇਆ ਜਿਹੜਾ ਰਾਤ ਜਿਹੜਾ ਚੋਰੀ ਦੀ ਮਾਮਲਾ ਹੋਇਆ, ਕਿੱਦਾਂ ਹੋਇਆ?
ਅਸੀਂ ਜੀ ਆਏ ਸੀ ਕੱਲ੍ਹ ਤੇ ਇੱਥੇ ਠੀਕ ਠਾਕ ਸੀ, ਫੇਰਾ ਫੂਰਾ ਮਾਰ ਕੇ ਗਏ ਆ, ਕੋਈ ਗੱਲਬਾਤ ਨਹੀਂ ਹੈਗੀ।
ਹੂੰ
ਤੇ ਜਦੋਂ ਅਸੀਂ ਗਏ ਆ ਤਾਂ ਮੁੜ ਕੇ ਸਵੇਰੇ ਆਏ ਆ ਤੇ ਤਾਲਾ ਖੁੱਲ੍ਹਾ ਸੀ ਤੇ ਗੇਟ ਇਹ ਬੂਹਾ ਖੁੱਲ੍ਹਾ ਸੀ।
ਹੂੰ ਹੂੰ
ਆਣ ਕੇ ਮੋਟਰ ਚਲਾਉਣ ਲੱਗੇ, ਨਹੀਂ ਚੱਲੀ, ਤਾਂ ਬਾਅਦ ਚ ਵੇਖਿਆ ਤਾਂ ਸਟਾਰਟਰ ਖੁੱਲ੍ਹਾ, ਟਰਾਂਸਫਾਰਮ ਉਹ ਖੁੱਲ੍ਹਾ ਸੀ।
ਅੱਛਾ, transfarmer. ਹੂੰ
ਅੱਜ ਤੋਂ ਲਾ ਲਓ ਹਿਸਾਬ ਵੀ ਅੱਜ ਤੋਂ 9 ਸਾਲ ਹੋ ਗਏ, ਉਦੋਂ ਮੱਝਾਂ ਖੁੱਲ੍ਹ ਗਈਆਂ, ਸਾਡਾ ਸਾਰਾ ਹੀ ਉਦੋਂ ਕੰਧ ਢਾਹ ਢੂਹ ਕੇ।
ਹੂੰ
ਬਾਅਦ ਚ ਉਹ ਸਾਡਾ ਹੈਗਾ ਵਾ ਪੱਖਾ, ਉੱਥੋਂ ਇੰਜਣ ਦੇ ਉੱਤੋਂ ਪੱਖੇ ਤਿੰਨ ਲਾਏ, ਚਾਰ।
ਇੰਜਨ।
ਬਾਅਦ 'ਚ ਕਿਸੇ ਨੇ ਸੁਣਾਉਣੀ ਨਹੀਂ ਕੀਤੀ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਕਿਸੇ ਨੇ ਨਹੀਂ ਕੀਤਾ। ਬਾਅਦ ਚ ਹੁਣ ਦੇਖ ਲਓ ਵੀ ਅਸੀਂ ਕੱਲ੍ਹ ਦਾ ਰਾਤ ਸਵੇਰ ਦਾ ਹੀ ਕਦੋਂ ਦਾ ਦੇ ਬਲ ਕਲਪਨ ਵੀ ਤੁਸੀਂ ਆਣ ਕੇ ਦੇਖੋ, ਸੁਣੋ, ਕੋਈ ਮੌਕਾ ਦੇਖੋ, ਕਿਸੇ ਨੇ ਮੌਕਾ ਨਹੀਂ ਵੇਖਿਆ, ਕੋਈ ਨਹੀਂ ਆਇਆ।
ਨਹੀਂ ਆਇਆ ਕੋਈ ਵੀ।
ਤੇ ਸਾਨੂੰ ਤੁਸੀਂ ਕਾਰਵਾਈ ਹੋਣੀ ਚਾਹੀਦੀ ਪੂਰੀ ਤੇ ਪੂਰਾ ਮਤਲਬ ਵੀ ਇੱਥੇ ਉਮਰਪੁਰ ਪਿੰਡ ਆ ਤੇ ਡਾਕਖਾਨਾ ਵੀ ਉਮਰਪੁਰ।
ਇਹ ਕਿਹੜਾ ਕਿਹੜਾ ਪਿੰਡ ਪੈਂਦਾ ਹੈ? ਤੇ ਅੱਗੇ ਵੀ ਇੱਥੇ ਚੋਰੀਆਂ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ?
ਬਹੁਤ ਹੁੰਦੀਆਂ ਚੋਰੀਆਂ, ਕੋਈ ਕਾਰਵਾਈ ਅਸੀਂ ਕਦੀ ਪੁਲਿਸ ਵੇਖੀ ਨਹੀਂ ਵੀ ਇੱਥੇ ਆਉਂਦੀ ਹੈ ਜਾਂ ਨਹੀਂ ਆਉਂਦੀ।
ਹੂੰ
ਕਦੀ ਕਿਸੇ ਦੀਆਂ ਜਨਾਨੀਆਂ ਦੀਆਂ ਆਈਆਂ ਬਾਲੀਆਂ ਲਾਹ ਲਈਆਂ, ਕਦੀ ਕਿਸੇ ਦੀਆਂ ਚੂੜੀਆਂ ਲਾਹ ਲਈਆਂ।
ਹੂੰ
ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਕੋਈ ਚਾਰ ਪੰਜ ਮੁੰਡੇ ਹੈ, ਇਹਨਾਂ ਦਾ ਕੰਮ ਹੈ ਵੀ ਇੱਥੇ ਕਾਰਵਾਈ ਕਰਨੀ।
ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਡੇ ਜਿੰਨਾ ਨੁਕਸਾਨ ਹੋਇਆ ਉਹਦਾ ਹਰਜਾਨਾ ਭਰਨ, ਉਹਨਾਂ ਨੂੰ ਫੜਨ ਤੇ ਉਹਨਾਂ ਦੀ ਕਾਰਵਾਈ ਕਰਨ।
ਰਾਤ ਗਏ, ਬੜਾ ਵਧੀਆ, ਇੱਥੋਂ ਮੋਟਰ ਸਹੀ ਸਲਾਮਤ ਨਾਲ ਛੱਡ ਗਏ।
ਹੂੰ
ਜਦ ਸਵੇਰੇ 6 ਵਜੇ ਆਏ ਆ, ਅੰਦਰ ਵੜਿਆ, ਤਾਲਾ ਖੁੱਲ੍ਹਾ ਸੀ।
ਹੂੰ
ਜੇ ਦੇਖਿਆ ਮੋਟਰ ਚਲਾਉਣ ਲੱਗੇ, ਮੋਟਰ ਨਹੀਂ ਚੱਲੀ। ਮੈਂ ਖੱਬੇ ਵੱਲ ਧਿਆਨ ਮਾਰਿਆ, ਟਰਮ ਥੱਲੇ ਡਿੱਗਾ ਸੀ।
ਸਾਰਾ ਟਰਾਂਸਫਾਰਮਰ ਸਮਾਨ ਖੋਲ੍ਹ ਲਿਆ ਉਹਨੇ।
ਤੋ ਸਾਰਾ ਸਮਾਨ ਕੱਢ ਲਿਆ ਵਿੱਚੋਂ।
ਤੇ ਇਹ ਚੋਰੀ ਦੀ ਪਹਿਲੀ ਘਟਨਾ ਕਿ ਅੱਗੇ ਵੀ ਹੋਈਆਂ ਇਸ ਪਿੰਡ ਵਿੱਚ?
ਪਹਿਲਾਂ ਵੀ ਦੋ ਤਿੰਨ ਚਾਰ ਵਾਰੀ ਮੇਰੀਆਂ ਮੱਝਾਂ ਨਿਕਲ ਗਈਆਂ, ਦੋ ਤਿੰਨ ਵਾਰੀ ਪੱਖੇ ਲੱਥ ਗਏ।
ਤੇ ਕੀ ਤੁਸੀਂ ਪਹਿਲਾਂ ਵੀ ਕਦੀ ਪੁਲਿਸ ਦੀ ਸ਼ਿਕਾਇਤ ਕੀਤੀ ਸੀ?
ਤਿੰਨ ਵਾਰ ਮੱਝਾਂ ਖੁੱਲੀਆਂ।
ਬਹੁਤ ਦੋ ਤਿੰਨ ਵਾਰੀ ਕੀਤੀ, ਕੋਈ ਆਹ ਸੁਣਾਈ ਨਹੀਂ ਹੋਈ।
ਕਦੀ ਆਏ ਵੀ ਨਹੀਂ ਪੁਲਿਸ ਮੌਕਾ ਦੇਖਣ?
ਕੋਈ ਮੌਕਾ ਦੇਖਣ ਕੋਈ ਨਹੀਂ ਆ ਰਿਹਾ।
ਤੇ ਹੁਣ ਤੁਸੀਂ ਦਰਖਾਸਤ ਦੇ ਕੇ ਆਏ ਹੋ ਥਾਣੇ, ਤੇ ਕੀ ਲੱਗਦਾ ਕਿ ਹਜੇ ਤੱਕ ਵੀ ਪੁਲਿਸ ਪਹੁੰਚੀ ਨਹੀਂ?
ਹਾਂਜੀ, ਤੇ ਨਹੀਂ, ਅਜੇ ਤੱਕ ਕੋਈ ਨਹੀਂ ਪਹੁੰਚੀ। ਸਵੇਰ ਦੇ ਤੋਂ ਕਲਪਣਦਾ ਹਾਂ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ ਸਰ?
ਤਾਂ ਅਸੀਂ ਮੰਗ ਇਹੋ ਕਰਦੇ, ਸਾਡੇ ਹਰਜਾਨਾ ਹੋਣਾ ਚਾਹੀਦਾ, ਉਹਨਾਂ ਨੂੰ ਫੜਨੇ ਚਾਹੀਦੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.